ਕਿੰਨੇ ਲੱਗੇ?
ਸਰ, ਆਪਣਾ ਨਾਮ ਤੇ ਡੈਜ਼ਿਗਨੇਸ਼ਨ, ਨਾਮ ਤੇ ਡੈਜ਼ਿਗਨੇਸ਼ਨ ਦੱਸ ਦਿਓ।
ਅ, ਅਰਮਾਨਦੀਪ, ਨਾਇਬ ਤਹਿਸੀਲਦਾਰ ਪਟਿਆਲਾ।
ਸਰ, ਕਿਵੇਂ ਦੇਖਿਆ ਜੀ, ਸਥਿਤੀ ਕੀ ਨਜ਼ਰ ਆਈ ਹੈ ਇੱਥੇ? ਕਿਉਂਕਿ ਕਾਫੀ ਗਰਮ ਮਾਹੌਲ ਵੀ ਹੋਇਆ।
ਅ, ਦੇਖੋ ਜੀ, ਜਦੋਂ ਸਵੇਰ ਤੋਂ ਪ੍ਰੋਟੈਸਟ ਸ਼ੁਰੂ ਹੋਇਆ, ਉਸ ਤੋਂ ਬਾਅਦ ਇਹ ਲਗਾਤਾਰ ਨੈਗੋਸੀਏਸ਼ਨਸ ਚੱਲੀਆਂ ਸੀਗੀਆਂ ਐਂਡ ਮਲਟੀਪਲ ਟਾਈਮ ਇਹਨਾਂ ਨੂੰ ਸਮਝਾਇਆ ਗਿਆ ਕਿ ਇਹਨਾਂ ਦੇ ਪ੍ਰੋਟੈਸਟ ਕਾਰਨ ਨਾਰਮਲ ਪਬਲਿਕ ਜਿਹੜੀ ਹੈਗੀ ਆ, ਉਹਨੂੰ ਬਹੁਤ ਜ਼ਿਆਦੀਆਂ ਦਿੱਕਤਾਂ ਦਾ ਸਾਹਮਣਾ ਕਰ ਕਰਨਾ ਪੈ ਰਿਹਾ, ਕਿਉਂਕਿ ਬੱਸ ਸਟੈਂਡ ਹੈਗਾ ਵਾ ਐਂਡ ਇੱਥੇ ਉਹ ਸਭ ਤੋਂ ਜ਼ਿਆਦਾ ਨਾਰਮਲ ਘਰਾਂ ਦੇ ਜਵਾਕ ਜਿਹੜੇ ਆ, ਉਹ ਇਹਨਾਂ ਦੇ ਉੱਤੇ ਜ- ਬੈਠਦੇ ਨੇ ਬੱਸਾਂ ਦੇ ਉੱਤੇ, ਕੋਈ ਆਪਣੇ ਕੰਮ ਕਾਰ ਜਾਂਦਾ, ਕੋਈ ਰੁਜ਼ਗਾਰ ਜਾਂਦਾ, ਕੋਈ ਕਾਲਜ ਜਾਂਦਾ ਹੈ। ਤਾਂ ਸਾਨੂੰ ਤੁਹਾਡੇ ਪ੍ਰੋਟੈਸਟ ਤੋਂ ਕੋਈ ਦਿੱਕਤ ਨਹੀਂ, ਬਟ ਇਹ ਪ੍ਰੋਟੈਸਟ ਨੂੰ ਪੀਸਫੁਲ ਢੰਗ ਨਾਲ ਸਾਈਡਲਾਈਨ ਕਰਕੇ ਕੀਤਾ ਜਾਵੇ ਤਾਂ ਕਿ ਕਿਸੇ ਨੂੰ ਵੀ ਕੋਈ ਵੀ ਦਿੱਕਤ ਪਰੇਸ਼ਾਨੀ ਨਾ ਆਵੇ। ਤੁਹਾਡੀਆਂ ਮੰਗਾਂ ਜਿਹੜੀਆਂ, ਉਹਨਾਂ ਦੇ ਬਾਰੇ ਵੀ ਸੋਚੇ ਸਰਕਾਰ ਐਂਡ ਇਹ ਲੋਕ ਜਿਹੜੇ ਨੇ, ਉਹਨਾਂ ਨੂੰ ਵੀ ਕੋਈ ਦਿੱਕਤ ਨਾ ਆਵੇ। ਬਟ ਜਦੋਂ ਉਹਨਾਂ ਨੇ ਗੇਟ ਬੰਦ ਕਰ ਦਿੱਤੇ ਐਂਡ ਅਗਰੈਸਿਵ ਰੂਪ ਅਪਣਾਉਣਾ ਸ਼ੁਰੂ ਕਰ ਦਿੱਤਾ, ਤਾਂ ਸਾਡੇ ਲਈ ਵੀ ਮਜਬੂਰੀ ਬਣ ਗਈ ਕਿ ਇੱਕ ਤਾਂ ਲੋਕਾਂ ਦੇ ਭਲੀ ਭਲਾਈ ਨੂੰ ਧਿਆਨ 'ਚ ਰੱਖਦੇ, ਇੱਕ ਉਹਨਾਂ ਪ੍ਰੋਟੈਸਟ ਕਰਤਾ ਜਿਹੜੇ ਨੇ ਉਹਨਾਂ ਦਾ ਖੁਦ ਦਾ ਧਿਆਨ ਰੱਖਦੇ ਹੋਏ ਸਾਨੂੰ ਪ੍ਰੋਟੈਸਟ ਦੇ ਵਿੱਚ ਥੋੜ੍ਹਾ ਫੋਰਸ ਦਾ ਇਸਤੇਮਾਲ ਕਰਨਾ ਪਿਆ।
ਅਗਰੈਸਿਵ ਮੂਡ ਸੀਗਾ ਜੀ ਇਹਨਾਂ ਦਾ, ਲੋਕਾਂ ਦਾ ਜੋ ਪ੍ਰਦਰਸ਼ਨਕਾਰੀ ਸੀ।
ਅ, ਅ, ਦੇਖੋ ਜੀ, ਭੜਕਾਊ ਭਾਸ਼ਣ ਦਿੱਤੇ ਜਾ ਰਹੇ ਸੀਗੇ, ਖੁਦ ਨੂੰ ਅੱਗ ਲਾਉਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀਗੀਆਂ, ਜੋ ਕਿ ਗਲਤ ਸੀਗਾ। ਸਾਨੂੰ ਲੱਗਦਾ ਹੈ ਕਿ ਪ੍ਰੋਟੈਸਟ ਕਰਨਾ ਰਾਈਟ ਹੈਗਾ ਵਾ, ਬਟ ਪ੍ਰੋਟੈਸਟ ਨੂੰ ਇਸ ਤਰੀਕੇ ਨਾਲ ਅਗਰੈਸਿਵ ਕਰਨਾ ਕਿਸੇ ਦਾ ਵੀ ਰਾਈਟ ਨਹੀਂ ਹੈਗਾ। ਇਸ ਕਰਕੇ ਸਾਨੂੰ ਇਸ ਮ- ਜਿਹੜਾ ਹੈਗਾ ਉਹ ਸਟੈਪ ਲੈਣਾ ਪਿਆ।
ਇਹਨਾਂ ਤੇ ਕੋਈ ਕਾਨੂੰਨੀ ਕਾਰਵਾਈ ਵੀ ਕਰੋਗੇ ਜੀ ਕਿਸੇ ਤਰੀਕੇ ਦੇ ਐਫ ਆਈ ਆਰ ਵਗੈਰਾ ਦੀ ਤੁਹਾਨੂੰ ਰਿਕਮੈਂਡ?
ਦੇਖੋ ਜੀ, ਪੁਲਿਸ ਵਾਲੇ, ਪੁਲਿਸ ਜਿਹੜੀ ਹੈਗੀ ਆ, ਉਹ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੈ, ਹੁਣ ਅੱਗੇ ਉਹਨੂੰ ਆਪਣੇ ਆਪ ਅਮਲ ਦੇ ਵਿੱਚ ਲਿਆਏਗੀ।
ਜ਼ਖਮੀ ਕਿੰਨੇ ਲੋਕ ਹੋਏ ਸਰ ਹੁਣ?
ਅ, ਕੋਈ ਐਗਜ਼ੈਕਟ ਐਸਟੀਮੇਟ ਨਹੀਂ ਹੈਗਾ ਵਾ, ਬਾਕੀ ਅਸੀਂ ਦੇਖਦੇ ਹਾਂ ਰਾਊਂਡ ਅਪ ਕਰਨ ਤੋਂ ਬਾਅਦ ਹਰ ਇੱਕ ਜਿਹੜਾ ਵੀ ਹੈਗਾ ਵਾ, ਚਾਹੇ ਉਹ ਕੋਈ ਪੁਲਿਸ ਵਾਲਾ ਵਾ ਤਾਂ ਭਾ- ਚਾਹੇ ਕੋਈ ਪ੍ਰੋਟੈਸਟ ਕਰਤਾ ਵਾ, ਹਰ ਇੱਕ ਨੂੰ ਮੈਡੀਕਲ ਟਰੀਟਮੈਂਟ ਐਂਡ ਕੇਅਰ ਦਿੱਤੀ ਜਾਏਗੀ ਐਂਡ ਜੋ ਵੀ ਹੈਗਾ ਸਾਡੇ ਵੱਲੋਂ ਹੋ ਸਕੇਗਾ, ਅਸੀਂ ਮੈਕਸਿਮਮ ਉਹਨਾਂ ਦੀ ਹੈਲਪ ਦੇ ਲਈ ਕਰਾਂਗੇ।
ਕਿਤਨੇ ਕੁ ਲੋਗ ਕੋ ਗ੍ਰਿਫਤਾਰ ਕੀਤਾ ਗਿਆ ਜੀ? ਕਿਤਨੇ ਨੂੰ ਡਿਟੇਨ?
ਐਰ ਕੋਈ ਰਫ ਐਸਟੀਮੇਟ ਜੋ ਪੁਲਿਸ ਵੱਲੋਂ ਹਾਲੇ ਤੱਕ ਦਿੱਤਾ ਗਿਆ, ਉਹ ਚਾਲੀ ਪੰਜਾਹ ਦੇ ਆਸ-ਪਾਸ ਹੈਗਾ, ਬਟ ਐਗਜ਼ੈਕਟ ਨੰਬਰ ਜਿਹੜਾ ਵਾ, ਉਹ ਹੁਣ ਆਪਾਂ ਬਾਅਦ ਵਿੱਚ ਹੀ ਪਤਾ ਲੱਗੇਗਾ।